ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਚੌਥੀ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਦਾ ਪ੍ਰਕਾਸ਼ ਦਿਹਾੜਾ ਦੇਸ਼ ਅਤੇ ਦੁਨੀਆ ਭਰ ਦੇ ਵਿੱਚ ਸ਼ਰਧਾ ਭਾਵਨਾ ਅਤੇ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਹੈ। ਜੇਕਰ ਅੰਮ੍ਰਿਤਸਰ ਦੀ ਗੱਲ ਕਰੀਏ ਤਾਂ ਅੰਮ੍ਰਿਤਸਰ ਦੇ ਰਚੀਆਂ ਨੇ ਸ੍ਰੀ ਅੰਮ੍ਰਿਤਸਰ ਸਾਹਿਬ ਦਾ ਨਿਰਮਾਣ ਕੀਤਾ ਸੀ, ਤਾਂ ਅੰਮ੍ਰਿਤਸਰ ਦੇ ਵਿੱਚ ਕਿਸ ਤਰ੍ਹਾਂ ਦੀ ਰੌਣਕਾਂ ਨੇ, ਤੇ ਅੱਜ ਅਸੀਂ ਤੁਹਾਨੂੰ ਲੈ ਕੇ ਆਏ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਜਿੱਥੇ ਕਿ ਇੱਕ ਵਿਸ਼ੇਸ਼ ਲਾਈਟਿੰਗ ਕੀਤੀ ਗਈ ਹੈ, ਤਾਂ ਜਿੱਥੇ ਫੁੱਲ ਸਜਾਏ ਗਏ ਨੇ ਤੇ ਇਹਦੇ ਨਾਲ ਨਾਲ ਲਾਈਟਿੰਗ ਦਾ ਇੱਕ ਤੁਹਾਨੂੰ ਅਸੀਂ ਅਲੌਕਿਕ ਨਜ਼ਾਰਾ ਦਿਖਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਐਲ ਈ ਡੀ ਲਾਈਟਸ ਦੇ ਨਾਲ ਇਸ ਵਾਰ ਜਿਹੜਾ ਹੈ ਮਨਮੋਹਕ ਦ੍ਰਿਸ਼ ਪੇਸ਼ ਕਰ ਰਿਹਾ ਹੈ। ਤਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਚਾਰੋਂ ਪਾਸੇ, ਚਾਹੇ ਦਰਸ਼ਨੀ ਡਿਉਢੀ ਹੋਵੇ, ਚਾਹੇ ਸ੍ਰੀ ਅਕਾਲ ਤਖਤ ਸਾਹਿਬ ਹੋਵੇ, ਸਭ ਪਾਸੇ ਜਿਹੜਾ ਹੈ ਐਲ ਈ ਡੀ ਲਾਈਟਸ ਲਗਾ ਕੇ ਇੱਕ welcome lights ਜਿਹਨੂੰ ਅਸੀਂ ਕਿਹਾ ਜਾ ਸਕਦਾ ਹੈ, ਤੇ ਇੱਕ ਪ੍ਰਤੀਕ ਕਰਦੀਆਂ ਨੇ ਕਿ ਅਸੀਂ ਤੁਹਾਡਾ ਸਵਾਗਤ ਕਰਦੇ ਹਾਂ, ਜੀ ਆਇਆਂ ਨੂੰ ਆਖਿਆ ਜਾਂਦਾ ਹੈ। ਤਾਂ ਇਸ ਤਰ੍ਹਾਂ ਦੀ ਲਾਈਟਿੰਗ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਅਕਸਰ ਤੁਸੀਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਜਦੋਂ ਪੁੱਜਦੇ ਹੋ ਤਾਂ ਇਹ ਲਾਈਟਿੰਗ ਦਿਖਾਈ ਨਹੀਂ ਦਿੰਦੀ, ਲੇਕਿਨ ਸ੍ਰੀ ਗੁਰੂ ਰਾਮਦਾਸ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਲੈ ਕੇ ਇਸ ਵਾਰ ਇਹ ਵਿਸ਼ੇਸ਼ ਲਾਈਟਿੰਗ ਦਾ ਆਯੋਜਨ ਕੀਤਾ ਗਿਆ ਹੈ। ਚਾਹੇ ਕੱਲ੍ਹ ਗੁਰੂ ਰਾਮਦਾਸ ਜੀ ਦਾ ਪ੍ਰਕਾਸ਼ ਦਿਹਾੜਾ ਹੈ, ਲੇਕਿਨ ਉਸ ਤੋਂ ਇੱਕ ਦਿਨ ਪਹਿਲਾਂ ਹੀ ਇੱਥੇ ਜਿਹੜੀਆਂ ਲਾਈਟਾਂ ਔਨ ਕੀਤੀਆਂ ਗਈਆਂ ਨੇ, ਤਾਂ ਸੁੰਦਰ ਫੁੱਲ ਵੀ ਸਜਾਏ ਗਏ ਨੇ, ਉਹ ਵੀ ਅਸੀਂ ਤੁਹਾਨੂੰ Jagbani ਟੀਵੀ ਦੇ ਉੱਤੇ ਵਿਸ਼ੇਸ਼ ਕਵਰੇਜ ਰਾਹੀਂ ਦਿਖਾਏ ਸੀ। ਤਾਂ ਅੱਜ ਹੁਣ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਕੱਲ੍ਹ ਪ੍ਰਕਾਸ਼ ਪਰਵ ਤੋਂ ਪਹਿਲਾਂ ਕਿਸ ਤਰੀਕੇ ਨਾਲ ਸੰਗਤ ਰਾਤ ਨੂੰ ਹੀ ਨਤਮਸਤਕ ਹੋਣ ਵਾਸਤੇ ਇੱਥੇ ਪੁੱਜ ਰਹੀ ਹੈ, ਤਾਂ ਦਰਸ਼ਨ ਦਿਦਾਰੇ ਕਰ ਰਹੀ ਹੈ। ਤਾਂ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਵੀ ਸ੍ਰੀ ਹਰਿਮੰਦਰ ਸਾਹਿਬ ਵਿਖੇ ਪੁੱਜਾ ਹੈ। ਔਰ ਅਕਸਰ ਜਿਹੜਾ ਸਵੇਰੇ ਅੰਮ੍ਰਿਤ ਵੇਲੇ ਇਸ਼ਨਾਨ ਕਰਦਾ ਹੈ ਉਹਨੂੰ ਕਾਫੀ ਪਵਿੱਤਰ ਮੰਨਿਆ ਜਾਂਦਾ ਹੈ, ਤਾਂ ਇਸ ਕਰਕੇ ਸੰਗਤ ਰਾਤ ਤੋਂ ਹੀ ਇੱਥੇ ਪੁੱਜ ਜਾਂਦੀ ਹੈ ਅਤੇ ਸਵੇਰ ਨੂੰ ਅੰਮ੍ਰਿਤ ਵੇਲੇ ਇਸ਼ਨਾਨ ਕਰਦੀ ਹੈ। ਤਾਂ ਉਸ ਤੋਂ ਇਲਾਵਾ ਜਿਹੜੀਆਂ ਲਾਈਟਸ ਤੁਸੀਂ ਦੇਖ ਰਹੇ ਹੋ ਇਸ ਜਗ੍ਹਾ ਦੇ ਉੱਤੇ, ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਇੱਕ ਮਨਮੋਹਕ ਲਾਈਟਸ ਜਿਹੜੀਆਂ ਨੇ ਇੱਥੇ ਨਜ਼ਰ ਆ ਰਹੀਆਂ। ਸੰਗਤ ਕਾਫੀ ਖੁਸ਼ ਨੇ ਇਹ ਲਾਈਟਸ ਨੂੰ ਦੇਖ ਕੇ। ਅਸੀਂ ਰੌਸ਼ਨੀ ਜਿਹੜੀ ਹੈ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੀ ਰੌਸ਼ਨੀ, ਰੰਗ ਬਿਰੰਗੇ ਜਿਹੜੀ ਐਲ ਈ ਡੀ ਲਾਈਟਸ ਨੇ ਉਹ ਇੱਥੇ ਅੱਜ ਵਿਸ਼ੇਸ਼ ਤੌਰ ਤੇ ਲਗਾਈਆਂ ਗਈਆਂ ਨੇ। ਤਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਾ ਇਹ ਅਸੀਂ ਅਲੌਕਿਕ ਨਜ਼ਾਰਾ ਤੁਹਾਨੂੰ ਦਿਖਾ ਰਹੇ ਹਾਂ ਕਿ ਰਾਤ ਵੇਲੇ ਕਿਸ ਤਰੀਕੇ ਦੇ ਨਾਲ ਅਕਸਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਰੂਹਾਨੀਅਤ ਦਾ ਕੇਂਦਰ ਮੰਨਿਆ ਜਾਂਦਾ ਹੈ, ਤੇ ਰੂਹਾਨੀਅਤ ਦੇ ਕੇਂਦਰ ਦੇ ਵਿੱਚ ਜਿਹੜੀ ਹੈ ਮਨਮੋਹਕ ਲਾਈਟਸ ਨੇ ਅਕਸਰ ਇੱਕ ਵੱਖਰੀ ਦਿੱਖ ਪੇਸ਼ ਕਰਦੀਆਂ ਨੇ। ਤਾਂ ਕੱਲ੍ਹ ਜਿੱਥੇ ਜਲੂਸ ਸਜਾਏ ਜਾਣਗੇ, ਦੇ ਨਾਲ ਨਾਲ ਰਾਤ ਵੇਲੇ ਆਤਿਸ਼ਬਾਜ਼ੀ ਵੀ ਕੀਤੀ ਜਾਏਗੀ ਤੇ ਸੰਗਤ ਜਿਹੜੀ ਹੈ ਗੁਰੂ ਘਰ ਵਿਖੇ ਨਤਮਸਤਕ ਹੋਣ ਵਾਸਤੇ ਪੁੱਜਣਗੀਆਂ, ਕਿਉਂਕਿ ਗੁਰੂ ਰਾਮਦਾਸ ਜੀ ਦੀ ਵਸਾਈ ਹੋਈ ਨਗਰੀ ਦੇ ਵਿੱਚ ਹਰ ਕੋਈ ਵਿਅਕਤੀ ਜਿਹੜਾ ਹੈ, ਚਾਹੇ ਦੇਸ਼ 'ਚ ਹੈ ਚਾਹੇ ਵਿਦੇਸ਼ 'ਚ ਹੈ, ਇੱਕ ਇੱਛਾ ਰੱਖਦਾ ਹੈ ਕਿ ਗੁਰੂ ਸਾਹਿਬ ਦੇ ਪ੍ਰਕਾਸ਼ ਦਿਹਾੜੇ ਤੇ ਉਹ ਵਿਸ਼ੇਸ਼ ਤੌਰ ਤੇ ਇੱਥੇ ਪੁੱਜੇ। ਤਾਂ ਉਹਦੇ ਵਾਸਤੇ ਕਿਸ ਤਰੀਕੇ ਦੀ ਤਿਆਰੀਆਂ, ਸੰਗਤ ਨੂੰ ਜੀ ਆਇਆਂ ਨੂੰ ਆਖਣ ਵਾਸਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹ ਇੰਤਜ਼ਾਮ ਕੀਤੇ ਗਏ ਨੇ, ਲੇਕਿਨ ਸੰਗਤ ਦਾ ਸਹਿਯੋਗ ਅਤੇ ਸੰਗਤ ਦਾ ਠਾਠਾ ਮਾਰਦਾ ਇਕੱਠ ਹੈ ਦਰਸਾ ਰਿਹਾ ਤੇ ਗੁਰੂ ਸਾਹਿਬ ਦੇ ਪ੍ਰਤੀ ਆਪਣੀ ਆਸਥਾ ਰੱਖਣ ਵਾਲੇ ਲੋਕ ਜਿਹੜੇ ਇੱਥੇ ਪੁੱਜ ਰਹੇ ਨੇ, ਚਾਹੇ ਹਰ ਕਿਸੇ ਵਰਗ ਦਾ ਹੈ, ਹਰ ਵਿਅਕਤੀ ਦੀ ਇੱਕ ਸੋਚ ਹੁੰਦੀ ਹੈ ਕਿ ਇੱਥੇ ਪੁੱਜਿਆ ਜਾਵੇ। ਤਾਂ ਇਹ ਲਾਈਟਸ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਪੂਰੇ ਚੌਗਿਰਦੇ ਨੂੰ ਵਿਸ਼ੇਸ਼ ਐਲ ਈ ਡੀ ਲਾਈਟਸ ਦੇ ਨਾਲ ਸਜਾਇਆ ਗਿਆ ਹੈ।
ਤੁਹਾਨੂੰ ਦਿਖਾ ਰਹੇ ਹਾਂ ਸ੍ਰੀ ਹਰਿਮੰਦਰ ਸਾਹਿਬ ਵਿਖੇ ਲਾਈਟਿੰਗ ਦਾ ਜਿਹੜਾ ਹੈ ਅਲੌਕਿਕ ਨਜ਼ਾਰਾ। ਜਿਹੜੇ ਲੋਕ ਅੱਜ ਗੁਰੂ ਰਾਮਦਾਸ ਜੀ ਦੇ ਪ੍ਰਕਾਸ਼ ਦਿਹਾੜੇ ਤੇ ਨਹੀਂ ਪੁੱਜ ਸਕਦੇ, ਉਹਨਾਂ ਵਾਸਤੇ ਇਹ ਹੈ ਕਿ ਘਰ ਬੈਠ ਕੇ ਹੀ ਦਰਸ਼ਨ ਦਿਦਾਰੇ ਕਰ ਸਕਦੇ ਨੇ। ਤਾਂ ਤੁਸੀਂ ਦੇਖ ਸਕਦੇ ਹੋ ਕਿ ਜਿਹੜੀਆਂ ਸੋਨੇ ਦੀਆਂ ਬੁਰਜੀਆਂ ਨੇ, ਉੱਥੇ ਕਿਸ ਤਰੀਕੇ ਦੇ ਨਾਲ ਲਾਈਟਸ ਨੂੰ ਇੱਕ ਅਲੌਕਿਕ ਤਰੀਕੇ ਦੇ ਨਾਲ, ਇੱਕ ਮਨਮੋਹਕ ਤਰੀਕੇ ਦੇ ਨਾਲ ਜਿਹੜਾ ਹੈ ਰੱਖਿਆ ਗਿਆ ਹੈ। ਤਾਂ ਇਹ ਨਜ਼ਾਰਾ ਦੁਨੀਆ ਭਰ 'ਚ ਤੁਹਾਨੂੰ ਕਿਤੇ ਵੇਖਣ ਨੂੰ ਨਹੀਂ ਮਿਲੇਗਾ। ਫਿਰ ਦੀਵਾਲੀ ਹੈ, ਦੀਵਾਲੀ ਦੇ ਪਾਵਨ ਦਿਹਾੜੇ ਦੇ ਉੱਤੇ ਬੰਦੀ ਛੋੜ ਦਿਵਸ ਸਿੱਖ ਕੌਮ ਵੱਲੋਂ ਮਨਾਇਆ ਜਾਂਦਾ ਹੈ। ਤਾਂ ਉਸ ਤੋਂ ਬਾਅਦ ਜਿਹੜਾ ਹੈ ਇਹ ਇੱਕ ਨਜ਼ਾਰਾ ਜਿਹੜਾ ਹੈ ਗੁਰੂ ਰਾਮਦਾਸ ਜੀ ਦੇ ਪ੍ਰਕਾਸ਼ ਪੁਰਬ ਤੋਂ ਪਹਿਲਾਂ ਜਿਹੜਾ ਹੈ ਇੱਕ ਦਿਨ ਪਹਿਲਾਂ ਰਾਤ ਨੂੰ ਕਿਸ ਤਰੀਕੇ ਨਾਲ ਲਾਈਟ ਲਗਾਈ ਗਈ ਹੈ, ਤਾਂ ਉਹ ਅਸੀਂ ਤੁਹਾਨੂੰ ਆਪਣੇ ਟੈਲੀਵਿਜ਼ਨ ਰਾਹੀਂ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੀ ਲਾਈਟਿੰਗ ਜਿਹੜੀ ਹੈ, ਇੱਕ ਮਨਮੋਹਕ ਲਾਈਟਿੰਗ ਦੀ ਅਗਰ ਗੱਲ ਕਰੀਏ ਤਾਂ ਉਹ ਸਾਂਝੀ ਕੀਤੀ ਜਾ ਰਹੀ ਹੈ। ਦੂਰ ਦਰਾਜੇ ਬੈਠੀ ਸੰਗਤ ਘਰੇ ਬੈਠ ਕੇ ਹੀ ਗੁਰੂ ਰਾਮਦਾਸ ਜੀ ਦੇ ਪ੍ਰਕਾਸ਼ ਪੁਰਬ ਤੇ ਜਿਹੜੇ ਹੈ ਦਰਸ਼ਨ ਦਿਦਾਰੇ ਕਰ ਸਕਦੇ ਨੇ। ਤਾਂ ਇਸ ਵਾਰ ਕੋਵਿਡ ਉੱਨੀ ਨੂੰ ਲੈ ਕੇ ਮੰਨਿਆ ਜਾ ਰਿਹਾ ਹੈ ਕਿ ਸੰਗਤ ਦੀ ਆਮਦ ਥੋੜੀ ਜ਼ਰੂਰ ਘੱਟ ਹੋਈ ਹੈ, ਲੇਕਿਨ ਜਿਹੜੇ ਆਸ-ਪਾਸ ਦੇ ਜਿਹੜੇ ਲੋਕ ਨੇ ਉਹਨਾਂ ਦੀ ਆਮਦ ਪੂਰੀ ਹੈ। ਤਾਂ ਜਿਹੜੇ ਗੁਰੂ ਘਰਾਂ ਨਾਲ ਸਮਰਪਿਤ ਲੋਕ ਨੇ, ਅਗਰ ਗੱਲ ਕਰੀਏ ਤਾਂ ਅੰਮ੍ਰਿਤਸਰ ਸਾਹਿਬ ਨੂੰ ਜਿਹੜਾ ਹੈ ਪਿਆਰ ਕਰਦੇ ਨੇ, ਗੁਰੂ ਨਗਰੀ ਦੇ ਵਿੱਚ ਆਪਣੀ ਆਸਥਾ ਰੱਖਦੇ ਨੇ, ਤੇ ਉਹ ਇੱਥੇ ਅੱਜ ਹੁੰਮ ਹੁਮਾ ਕੇ ਪੁੱਜਦੇ ਹੋਏ ਨਜ਼ਰ ਆ ਰਹੇ ਨੇ। ਤੁਸੀਂ ਦੇਖ ਸਕਦੇ ਹੋ ਕਿ ਹਰ ਕੋਈ ਵਿਅਕਤੀ ਰਾਤ ਵੇਲੇ ਇਸ ਕਰਕੇ ਪਹੁੰਚ ਰਿਹਾ ਹੈ ਕਿਉਂਕਿ ਸਵੇਰੇ ਅੰਮ੍ਰਿਤ ਵੇਲੇ ਇੱਕ ਇਸ਼ਨਾਨ ਕਰਨ ਦੀ ਇੱਕ ਬਹੁਤ ਵਿਸ਼ੇਸ਼ ਮਹੱਤਵਤਾ ਮੰਨੀ ਜਾਂਦੀ ਹੈ। ਤਾਂ ਗੁਰੂ ਸਾਹਿਬ ਦੇ ਪ੍ਰਕਾਸ਼ ਦਿਵਸ ਦੇ ਉੱਤੇ ਸੰਗਤ ਜਿਹੜੀ ਰਾਤ ਨੂੰ ਇੱਥੇ ਇਕੱਤਰ ਹੋਏਗੀ ਤੇ ਅੰਮ੍ਰਿਤ ਵੇਲੇ ਇਸ਼ਨਾਨ ਉਹਨਾਂ ਵੱਲੋਂ ਕੀਤਾ ਜਾਏਗਾ। ਤਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਲਾਈਟਿੰਗ ਦਾ ਤੁਹਾਨੂੰ ਅਸੀਂ ਅਲੌਕਿਕ ਨਜ਼ਾਰਾ ਦਿਖਾ ਰਹੇ ਹਾਂ, ਕਿਉਂਕਿ ਸੰਗਤ ਜਿਹੜੀ ਹੈ ਇਸ ਮਨਮੋਹਕ ਦ੍ਰਿਸ਼ ਨੂੰ ਆਪਣੇ ਕੈਮਰਿਆਂ ਦੇ ਵਿੱਚ ਕੈਦ ਕਰ ਰਹੀ ਹੈ। ਤਾਂ ਅਕਸਰ ਹਰਿਮੰਦਰ ਸਾਹਿਬ ਆਉਣਾ ਬਹੁਤ ਸੁਖਦ ਹੁੰਦਾ, ਲੇਕਿਨ ਇਸ ਤਰ੍ਹਾਂ ਦੀ ਲਾਈਟਿੰਗ ਬਹੁਤ ਘੱਟ ਓਕੇਜ਼ਨ ਤੇ ਦੇਖਣ ਨੂੰ ਮਿਲਦੀ ਹੈ। ਤਾਂ ਅੰਮ੍ਰਿਤਸਰ ਦੇ ਵਿੱਚ ਸ੍ਰੀ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਵਿਖੇ ਇਹ ਲਾਈਟਿੰਗ। ਬੀਤੇ ਕੁਝ ਸਮੇਂ ਦੇ ਵਿੱਚ ਲਾਈਟਿੰਗ 'ਚ ਬਦਲਾਵ ਕੀਤਾ ਗਿਆ ਸੀ, ਕਿਉਂਕਿ ਪਹਿਲੇ ਜਿਹੜੀ ਲਾਈਟਿੰਗ ਸੀ ਉਹ ਬਲਬ ਦੇ ਨਾਲ ਹੁੰਦੀ ਸੀ, ਲੇਕਿਨ ਹੁਣ ਇਹ ਪਿਛਲੇ ਕੁਝ ਸਾਲਾਂ ਤੋਂ ਜਿਹੜਾ ਹੈ ਇੱਥੇ ਐਲ ਈ ਡੀ ਲਾਈਟਸ, ਜਗਮਗਾਂਦੀ ਐਲ ਈ ਡੀ ਲਾਈਟਸ ਜਿਹੜੀਆਂ ਨੇ ਉਹ ਵੇਖਣ ਨੂੰ ਮਿਲਦੀਆਂ ਹੈ, ਜਿਹੜੇ ਕਿ ਇੱਕ ਦਿੱਖ ਜਿਹੜੀ ਹੈ ਇੱਕ ਵੱਖਰੀ ਹੀ ਦਿੱਖ ਪੇਸ਼ ਕਰਦੀਆਂ ਨੇ। ਤਾਂ ਉਹ ਜਿਹੜਾ ਹੈ ਇਸ ਵਾਰ ਗੁਰੂ ਰਾਮਦਾਸ ਜੀ ਦੇ ਪ੍ਰਕਾਸ਼ ਪੁਰਬ ਤੇ ਇੱਥੇ ਜਿਹੜੀਆਂ ਨੇ ਲਗਾਈਆਂ ਗਈਆਂ ਨੇ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਚਾਰੋਂ ਦਰਵਾਜ਼ੇ ਜਿਹੜੇ ਨੇ, ਹਰ ਦਰਵਾਜ਼ੇ ਦੇ ਉੱਤੇ ਜਿਹੜੀਆਂ ਐਲ ਈ ਡੀ ਲਾਈਟਸ ਲਗਾਈਆਂ ਗਈਆਂ ਨੇ ਤਾਂ ਕਿ ਸੰਗਤ ਜਿਹੜੀ ਹੈ ਦਰਸ਼ਨ ਦਿਦਾਰੇ ਕਰ ਸਕੇ।
ਕਹਿੰਦੇ ਟੂਰਿਸਟ ਵੀਜ਼ਾ ਲੱਗ ਜਾਣਾ ਇੱਧਰ।
ਤੁਸੀਂ ਦੇਖ ਸਕਦੇ ਹੋ ਕਿ ਸੰਗਤ ਦਾ ਠਾਠਾ ਮਾਰਦਾ ਇਕੱਠ ਜਿਹੜਾ ਇੱਥੇ ਪੁੱਜਾ ਹੈ। ਤਾਂ ਜਿਸ ਤਰੀਕੇ ਨਾਲ ਲੋਕ, ਕਿਉਂਕਿ ਕੱਲ ਕਾਫੀ ਰਸ਼ ਹੋਣ ਦੀ ਉਮੀਦ ਜਤਾਈ ਜਾ ਰਹੀ ਹੈ, ਲੇਕਿਨ ਬੀਤੀ ਰਾਤ ਤੋਂ ਹੀ ਲੋਕ ਜਿਹੜੇ ਨੇ ਇੱਥੇ ਪੁੱਜਦੇ ਨਜ਼ਰ ਆ ਰਹੇ ਨੇ। ਤਾਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਸ੍ਰੀ ਅੰਮ੍ਰਿਤਸਰ ਸਾਹਿਬ ਦੀਆਂ ਨੇ, ਜਿੱਥੇ ਕਿ ਅੱਜ ਸੰਗਤ ਵੱਲੋਂ ਇੱਕ ਦਿਨ ਪਹਿਲਾਂ ਜਿਹੜੀ ਬੀਤੀ ਰਾਤ ਹੈ ਤਾਂ ਕਿਸ ਤਰੀਕੇ ਦੇ ਨਾਲ ਦਰਸ਼ਨ ਦੀਦਾਰੇ ਕਰਨ ਪੁੱਜ ਰਹੀਆਂ ਨੇ। ਤਾਂ ਗੁਰੂ ਰਾਮਦਾਸ ਜੀ ਦੇ ਪ੍ਰਕਾਸ਼ ਪੁਰਬ ਨੂੰ ਲੈ ਕੇ ਇਹ ਇੱਕ ਅਲੌਕਿਕ ਨਜ਼ਾਰਾ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਕੱਲ ਸਵੇਰੇ ਜਲੂਸ ਸਜਾਏ ਜਾਣਗੇ ਤਾਂ ਉਸ ਤੋਂ ਬਾਅਦ ਜਿਹੜਾ ਹੈ ਰਾਤ ਨੂੰ ਦੀਪਮਾਲਾ ਅਤੇ ਆਤਿਸ਼ਬਾਜ਼ੀ ਕੀਤੀ ਜਾਏਗੀ, ਲੇਕਿਨ ਉਸ ਤੋਂ ਪਹਿਲਾਂ ਹੈ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਲਾਈਟਿੰਗ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਵਿਸ਼ੇਸ਼ ਲਾਈਟਿੰਗ ਇੱਥੇ ਲਗਾਈ ਗਈ ਹੈ ਅਤੇ ਲੋਕ ਦਰਸ਼ਨ ਦੀਦਾਰੇ ਕਰਨ ਵਾਸਤੇ ਪੁੱਜ ਰਹੇ ਨੇ। ਅਗਰ ਇਹਨਾਂ ਦਿਨਾਂ ਦੀ ਗੱਲ ਕਰੀਏ ਤਾਂ ਗੁਜਰਾਤ, ਮਹਾਰਾਸ਼ਟਰ ਤੇ ਬੰਗਾਲ ਤੋਂ ਖਾਸ ਤੌਰ ਤੇ ਸੰਗਤ ਇੱਥੇ ਪੁੱਜਦੀ ਹੈ, ਲੇਕਿਨ ਇਸ ਵਾਰ ਕੁਝ ਕੋਵਿਡ ਉੱਨੀ ਕਰਕੇ ਕੁਝ ਪ੍ਰੋਬਲਮਸ ਨੇ, ਜਿਹਦੇ ਕਰਕੇ ਇਸ ਵਾਰ ਉਹਨਾਂ ਇਲਾਕਿਆਂ ਤੋਂ ਸੰਗਤ ਦੀ ਆਮਦ ਘੱਟ ਹੈ, ਕਿਉਂਕਿ ਟ੍ਰੇਨਾਂ ਬੰਦ ਨੇ ਤੇ ਇਹਦੇ ਨਾਲ ਨਾਲ ਹਵਾਈ ਜਿਹੜੀ ਯਾਤਰਾ ਹੈ ਉਹ ਪੂਰੇ ਤਰੀਕੇ ਨਾਲ ਸੁਚਾਰੂ ਨਹੀਂ ਚੱਲੀ ਹੈ। ਤਾਂ ਇਸ ਵਾਰ ਕੁਝ ਜਿਹੜੇ ਬਾਹਰਲੀ ਸੰਗਤ ਹੈ ਉਹਨਾਂ ਦੀ ਆਮਦ ਥੋੜ੍ਹੀ ਘੱਟ ਹੈ, ਲੇਕਿਨ ਜਿਹੜੇ ਪੰਜਾਬ ਦੇ ਵਸਨੀਕ ਨੇ ਜਾਂ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਸਨੀਕ ਨੇ ਉਹ ਇੱਥੇ ਪੁੱਜਦੇ ਹੋਏ ਨਜ਼ਰ ਆ ਰਹੇ ਨੇ। ਤਾਂ ਅੰਮ੍ਰਿਤਸਰ ਦੀ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਇੱਕ ਵਿਸ਼ੇਸ਼ ਲਾਈਟਿੰਗ ਜਿਹੜੀ ਇਸ ਵਾਰ ਲਗਾਈ ਗਈ ਹੈ। ਤਾਂ ਚੌਗਿਰਦਾ ਜਿਹੜਾ ਹੈ ਜਿੱਥੇ ਵਿਦੇਸ਼ੀ ਫੁੱਲਾਂ ਦੇ ਨਾਲ ਮਹਿਕ ਰਿਹਾ ਹੈ, ਤਾਂ ਉੱਥੇ ਜਿਹੜਾ ਹੈ ਇਹ ਲਾਈਟਿੰਗ ਵੀ ਇੱਕ ਆਪਣੀ ਇੱਕ ਵੱਖਰੀ ਦਿੱਖ ਪੇਸ਼ ਕਰਦੀ ਹੋਈ ਨਜ਼ਰ ਆ ਰਹੀ ਹੈ।
ਤਾਂ ਕੁਛ ਆਈ ਸਿੱਖ ਸੰਗਤ ਨਾਲ ਗੱਲ ਕਰਦੇ ਆ ਜਿਹੜੇ ਕਿ ਗੁਰੂ ਰਾਮਦਾਸ ਜੀ ਦੇ ਪ੍ਰਕਾਸ਼ ਪੁਰਬ ਨੂੰ ਲੈ ਕੇ ਇੱਥੇ ਦਰਸ਼ਨ ਦੀਦਾਰੇ ਕਰਨ ਵਾਸਤੇ ਪੁੱਜੇ ਨੇ, ਤਾਂ ਅਸੀਂ ਉਹਨਾਂ ਨਾਲ ਗੱਲ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਕਹਿਣਾ ਚਾਹੋਗੇ ਜੀ, ਇਸ ਲਾਈਟਿੰਗ ਬਾਰੇ ਕੀ ਕਹੋਗੇ?
ਬਹੁਤ ਬਹੁਤ ਆਨੰਦ ਆਉਂਦਾ ਜੀ ਵਾਹਿਗੁਰੂ ਦੇ ਦਰਸ਼ਨ ਕਰਕੇ ਗੁਰੂ ਰਾਮਦਾਸ ਜੀ ਦੇ। ਬਹੁਤ ਬਹੁਤ ਸਾਰੀਆਂ ਸੰਗਤਾਂ ਨੂੰ ਗੁਰੂ ਰਾਮਦਾਸ ਦੇ ਗੁਰਪੁਰਬ ਦੀ ਬਹੁਤ ਬਹੁਤ ਵਧਾਈ, ਲੱਖ ਲੱਖ ਵਧਾਈ।
ਲਾਈਟਿੰਗ ਬਾਰੇ ਕੀ ਕਹਿਣਾ ਚਾਹੋਗੇ ਜੀ? ਲਾਈਟਿੰਗ ਕਿਤੇ ਦੇਖ
ਬਹੁਤ ਆਨੰਦ ਜੀ, ਬਹੁਤ ਆਨੰਦ, ਬਹੁਤ ਆਨੰਦ। ਗੁਰੂ ਘਰੇ ਆ ਕੇ ਬਹੁਤ ਆਨੰਦ ਹੁੰਦਾ ਜੀ। ਲਾਈਟਿੰਗ ਦਾ ਨਜ਼ਾਰਾ ਦੇਖ ਕੇ ਬਹੁਤ।
ਹੂੰ ਤਾਂ ਕੁਝ ਹੋਰ ਵੀ ਸੰਗਤ ਸਾਡੇ ਨਾਲ ਪੁੱਜੀ, ਅਸੀਂ ਉਹਨਾਂ ਨਾਲ ਗੱਲ ਕਰਾਂਗੇ। ਕੀ ਕਹਿਣਾ ਚਾਹੋਗੇ ਲਾਈਟਿੰਗ ਬਾਰੇ? ਐਸੀ ਲਾਈਟਿੰਗ ਕਦੀ ਕਿਤੇ ਦੇਖੀ?
ਸਰ, ਬਹੁਤ ਹੀ ਵਧੀਆ ਨਜ਼ਾਰਾ ਹੈ, ਸਾਨੂੰ ਬਹੁਤ ਹੀ ਮਜ਼ਾ ਆ ਰਿਹਾ ਹੈ ਗੁਰੂ ਘਰ ਦੇ ਦਰਸ਼ਨ ਕਰਕੇ, ਗੁਰੂ ਰਾਮਦਾਸ ਜੀ ਦੇ ਚਰਨਾਂ ਵਿੱਚ ਸੀਸ ਨਿਵਾ ਕੇ ਬਹੁਤ ਹੀ ਖੁਸ਼ੀ ਹੋ ਰਹੀ ਹੈ ਸਾਨੂੰ।
ਤਾਂ ਤੁਹਾਨੂੰ ਦਿਖਾ ਰਿਹਾ ਕਿਸ ਤਰੀਕੇ ਦੇ ਨਾਲ ਜਿਹੜੀ ਹੈ ਸੰਗਤ ਇੱਥੇ ਦਰਸ਼ਨ ਦੀਦਾਰੇ ਕਰਨ ਵਾਸਤੇ ਪੁੱਜੀ ਹੈ ਤੇ ਨਾਲ ਨਾਲ ਲਾਈਟਿੰਗ ਦਾ ਇੱਕ ਅਨੋਖਾ ਜਿਹੜਾ ਨਜ਼ਾਰਾ ਹੈ ਉਹਨਾਂ ਨੂੰ ਵੇਖਿਆ ਜਾ ਰਿਹਾ। ਉਹਨਾਂ ਦਾ ਆਖਣਾ ਹੈ ਕਿ ਉਹ ਬਹੁਤ ਖੁਸ਼ ਨੇ ਕਿ ਜਿੱਥੇ ਉਹ ਗੁਰੂ ਘਰ ਦੇ ਵਿੱਚ ਦਰਸ਼ਨ ਦੀਦਾਰੇ ਕਰ ਰਹੇ ਨੇ ਤੇ ਇਹਦੇ ਨਾਲ ਨਾਲ ਮਨਮੋਹਕ ਲਾਈਟਿੰਗ ਦਾ ਆਨੰਦ ਵੀ ਉਹ ਮਾਣਦੇ ਹੋਏ ਨਜ਼ਰ ਆ ਰਹੇ ਨੇ। ਕੈਮਰਾਮੈਨ ਨਕਸ਼ੇ ਦੇ ਨਾਲ ਸੁਮਿਤ ਖੰਨਾ, Jagbani ਟੀਵੀ, ਅੰਮ੍ਰਿਤਸਰ।